ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਫਿਰੋਜ਼ਪੁਰ ਦੇ C I A police party ਨੂੰ ਮਿਲੀ ਵੱਡੀ ਸਫਲਤਾ। ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਛੇ ਕਿਲੋ ਦੋ ਸੌ ਚੌਂਤੀ ਗ੍ਰਾਮ ਹੈਰੋਇਨ ਸਮੇਤ ਤਿੰਨ ਨਸ਼ਾ ਤਸਕਰ ਨੂੰ ਕੀਤਾ ਗ੍ਰਿਫਤਾਰ। ਆਓ ਜਾਣਦੇ ਹਾਂ ਪੂਰੀ ਖਬਰ।
ਅੱਜ ਸਾਡੀ ਅ, ਜਿਹੜਾ ਯੁੱਧ ਨਸ਼ਾ ਵਿਰੁੱਧ ਹੈ, ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਉਸ ਦੇ ਵਿੱਚ ਫੇਰ ਸਾਨੂੰ ਫਿਰੋਜ਼ਪੁਰ ਪੁਲਿਸ ਨੂੰ ਬੜੀ ਵਧੀਆ ਸਫਲਤਾ ਹਾਸਲ ਹੋਈ, ਜਦੋਂ ਸਾਡੀ ਸੀਆਈਏ ਦੀ ਟੀਮ ਵੱਲੋਂ ਪੰਜ ਕਿਲੋ ਦੋ ਸੌ ਪੱਚੀ ਗ੍ਰਾਮ ਹੈਰੋਇਨ ਬਰਾਮਦ ਕਰਦੇ ਹੋਏ ਇਹਦੇ ਵਿੱਚ ਕ੍ਰਿਸ਼ਨ ਸਿੰਘ ਪੁੱਤਰ ਪੈਰਾ ਸਿੰਘ, ਵਾਸੀ ਨਿਹਾਲ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ, ਇਹਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ ਤੇ ਇਹਦੇ ਕੋਲੋਂ ਬਲੈਰੋ ਕੈਂਪਰ ਨਾਲ ਬਰਾਮਦ ਹੋਇਆ, ਜਿਹਦੇ ਵਿੱਚ ਇਹ ਕੋਈ ਜਿਵੇਂ ਸਬਜ਼ੀ ਦੇ ਕਰੇਟ ਕਰੂਟ ਜੇ ਹੁੰਦੇ ਆ, ਫਰੂਟ ਜਾਂ ਰੱਖਣ ਵਾਲੇ, ਸਬਜ਼ੀ ਰੱਖਣ ਵਾਲੇ, ਉਹ ਕਰੇਟ ਰੱਖ ਕੇ ਇੱਕ ਭੁਲੇਖਾ ਪਾਉਂਦਾ ਸੀਗਾ ਵੀ ਸਾਡੇ ਇਹ ਅ, ਵੀ ਇਸ ਚੀਜ਼ ਦਾ ਕੰਮ ਕਰਦਾ ਹੈ। ਸੀਆਈਏ ਵੱਲੋਂ ਇੱਕ ਹੋਰ ਪਰਚਾ ਦਰਜ ਹੋਇਆ, ਜਿਸ ਦੇ ਵਿੱਚ ਅ, ਕਮਲ ਕੁਮਾਰ ਨੂੰ ਅਰੈਸਟ ਕੀਤਾ ਤੇ ਰਾਹੁਲ ਪੁੱਤਰ ਸੋਨੂ, ਇਹ ਦੋ ਜਣਿਆਂ ਨੂੰ ਗ੍ਰਿਫਤਾਰ ਕਰਕੇ ਅ, ਇਹਨਾਂ ਪਾਸੋਂ ਇੱਕ ਕਿਲੋ ਨੌਂ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ।